ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਚਾਹੁੰਦੇ ਹਨ ਕਿ Federal Circuit and Family Court of Australia Division Two ਵੀਜ਼ੇ ਨਾਲ ਜੁੜੇ ਫੈਸਲੇ ਦੀ ਵੀ ਸਮੀਖਿਆ ਕਰੇ।
ਮੇਰਾ ਮੰਨਣਾ ਹੈ ਕਿ ਮੇਰੀ ਵੀਜ਼ਾ ਅਰਜ਼ੀ ਦੀ ਸਮੀਖਿਆ ਵਿੱਚ ਕਾਨੂੰਨੀ ਗਲਤੀ ਹੋਈ ਹੈ, ਤਾਂ ਫੈਡਰਲ ਸਰਕਟ ਅਤੇ ਫੈਮਿਲੀ ਕੋਰਟ ਕੀ ਕਰ ਸਕਦੀ ਹੈ?
ਜੇਕਰ ਤੁਹਾਡਾ ਵੀਜ਼ਾ ਕਿਸੇ ਸਰਕਾਰੀ ਨੁਮਾਇੰਦੇ ਦੁਆਰਾ ਨਾਮਨਜ਼ੂਰ ਜਾਂ ਰੱਦ ਕਰ ਦਿੱਤਾ ਗਿਆ ਹੈ ਅਤੇ ਟ੍ਰਿਬਿਊਨਲ ਦੁਆਰਾ ਤੁਹਾਡੀ ਸਮੀਖਿਆ ਸਫਲ ਨਹੀਂ ਹੋਈ ਹੈ ਅਤੇ ਤੁਹਾਨੂੰ ਲੱਗਦਾ ਹੈ ਕਿ ਟ੍ਰਿਬਿਊਨਲ ਨੇ ਕੋਈ ਗਲਤੀ ਕੀਤੀ ਹੈ, ਤਾਂ ਤੁਸੀਂ ਟ੍ਰਿਬਿਊਨਲ ਦੇ ਇਸ ਫੈਸਲੇ ਦੀ ਸਮੀਖਿਆ ਲਈ Federal Circuit and Family Court of Australia ਵਿੱਚ ਅਰਜ਼ੀ ਦੇਣ ਦਾ ਫੈਸਲਾ ਕਰ ਸਕਦੇ ਹੋ, ਪਰ ਕੇਵਲ ਤਾਂ ਹੀ ਜੇਕਰ ਤੁਸੀਂ ਸੋਚਦੇ ਹੋ ਕਿ ਟ੍ਰਿਬਿਊਨਲ ਨੇ ਕੋਈ ਕਾਨੂੰਨੀ ਗਲਤੀ ਕੀਤੀ ਹੈ। ਅਦਾਲਤ ਨੂੰ ਇਸ ਬਾਰੇ ਅਰਜ਼ੀ ਦੇਣ ਲਈ ਸਖਤ ਸਮਾਂ ਸੀਮਾਵਾਂ ਲਾਗੂ ਹਨ, ਆਮ ਤੌਰ ਤੇ ਟ੍ਰਿਬਿਊਨਲ ਦੇ ਫੈਸਲੇ ਤੋਂ ਪੈਂਤੀ ਦਿਨ ਦੇ ਅੰਦਰ-ਅੰਦਰ। ਤੁਸੀਂ ਇਸ ਬਾਰੇ ਕੋਈ ਨਵਾਂ ਸਬੂਤ ਪੇਸ਼ ਨਹੀਂ ਕਰ ਸਕਦੇ ਹੋ ਕਿ ਕੀ ਤੁਸੀਂ ਵੀਜ਼ੇ ਲਈ ਯੋਗ ਹੋ ਜਾਂ ਨਹੀਂ। ਅਦਾਲਤ ਤੁਹਾਡੇ ਪੂਰੇ ਕੇਸ ਦੀ ਸਮੀਖਿਆ ਨਹੀਂ ਕਰ ਸਕਦੀ ਹੈ। ਅਦਾਲਤ ਤੁਹਾਨੂੰ ਵੀਜ਼ਾ ਨਹੀਂ ਦੇ ਸਕਦੀ ਹੈ। ਇਹ ਸਿਰਫ ਇਸ ਗੱਲ ਤੇ ਵਿਚਾਰ ਕਰ ਸਕਦੀ ਹੈ ਕਿ ਕੀ ਉਸ ਫੈਸਲੇ ਵਿੱਚ ਕੋਈ ਕਾਨੂੰਨੀ ਗਲਤੀ ਹੋਈ ਸੀ ਜਾਂ ਨਹੀਂ। ਇਸ ਦਾ ਮਤਲਬ ਇਹ ਹੈ ਕਿ ਅਦਾਲਤ ਇਸ ਗੱਲ ਵਿੱਚ ਪਾਬੰਦੀਆਂ ਅਧੀਨ ਹੈ ਕਿ ਉਹ ਕੀ-ਕੀ ਕਰ ਸਕਦੀ ਹੈ।
ਤਾਂ ਅਦਾਲਤ ਕੀ ਕੀ ਕਰ ਸਕਦੀ ਹੈ?
ਅਦਾਲਤ ਤੁਹਾਡੀ ਸਮੀਖਿਆ ਅਰਜ਼ੀ ਦਾ ਮੁਲਾਂਕਣ ਇਹ ਪਤਾ ਕਰਨ ਲਈ ਕਰ ਸਕਦੀ ਹੈ ਕਿ ਕੀ ਟ੍ਰਿਬਿਊਨਲ ਵੱਲੋਂ ਕਾਨੂੰਨ ਨੂੰ ਸਹੀ ਢੰਗ ਨਾਲ ਲਾਗੂ ਕੀਤਾ ਗਿਆ ਸੀ ਅਤੇ ਕੀ ਟ੍ਰਿਬਿਊਨਲ ਨੇ ਸਹੀ ਕਾਨੂੰਨੀ ਪ੍ਰਕਿਰਿਆ ਦਾ ਪਾਲਣ ਕੀਤਾ ਸੀ। ਜੇਕਰ ਅਦਾਲਤ ਇਹ ਫੈਸਲਾ ਕਰਦੀ ਹੈ ਕਿ ਕਾਨੂੰਨੀ ਗਲਤੀ ਹੋਈ ਹੈ, ਤਾਂ ਜੱਜ ਹੁਕਮ ਦੇਵੇਗਾ ਕਿ ਤੁਹਾਡੇ ਮਾਮਲੇ ਦੀ ਸੁਣਵਾਈ ਟ੍ਰਿਬਿਊਨਲ ਦੁਆਰਾ ਦੁਬਾਰਾ ਕੀਤੀ ਜਾਵੇ।
ਅਦਾਲਤ ਕੀ ਕੀ ਨਹੀਂ ਕਰ ਸਕਦੀ ਹੈ?
Federal Circuit and Family Court of Australia ਤੁਹਾਨੂੰ ਵੀਜ਼ਾ ਨਹੀਂ ਦੇ ਸਕਦੀ ਹੈ। ਤੁਸੀਂ ਇਸ ਅਦਾਲਤ ਤੋਂ ਵੀਜ਼ਾ ਪ੍ਰਾਪਤ ਨਹੀਂ ਕਰ ਸਕਦੇ ਹੋ।
ਮੇਰੀ ਸਹਾਇਤਾ ਲਈ ਕਿਹੜੀਆਂ ਸੇਵਾਵਾਂ ਉਪਲਬਧ ਹਨ?
ਜੇਕਰ ਟ੍ਰਿਬਿਊਨਲ ਦੁਆਰਾ ਕੋਈ ਕਾਨੂੰਨੀ ਗਲਤੀ ਕੀਤੀ ਗਈ ਹੈ, ਤਾਂ ਇਹ ਸਾਬਤ ਕਰਨਾ ਅਕਸਰ ਗੁੰਝਲਦਾਰ ਹੁੰਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਫੈਸਲਾ ਲੈਣ ਵਾਲੇ ਨੇ ਕਾਨੂੰਨੀ ਗਲਤੀ ਕੀਤੀ ਹੈ, ਤਾਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਕਾਨੂੰਨੀ ਸਲਾਹ ਲੈਣੀ ਚਾਹੀਦੀ ਹੈ। ਅਦਾਲਤ ਤੁਹਾਡੇ ਲਈ ਕੋਈ ਵਕੀਲ ਨਹੀਂ ਲੱਭ ਸਕਦੀ। ਹਾਲਾਂਕਿ, ਤੁਸੀਂ ਅਦਾਲਤ ਦੀ ਵੈੱਬਸਾਈਟ ਰਾਹੀਂ ਕਮਿਊਨਿਟੀ ਕਾਨੂੰਨੀ ਸੇਵਾਵਾਂ ਜਾਂ ਲੀਗਲ ਏਡ ਲਈ ਮਦਦਗਾਰ ਲਿੰਕ ਲੱਭ ਸਕਦੇ ਹੋ। ਜਾਂ ਫਿਰ ਤੁਸੀਂ ਆਪਣਾ ਖੁਦ ਦਾ ਵਕੀਲ ਚੁਣ ਸਕਦੇ ਹੋ ਅਤੇ ਇਸ ਸੇਵਾ ਲਈ ਭੁਗਤਾਨ ਕਰ ਸਕਦੇ ਹੋ। ਤੁਸੀਂ ਸਾਡੇ ਸਟਾਫ ਨਾਲ ਇੱਕ ਤਿੰਨ ਸਿਫਰ ਸਿਫਰ ਤਿੰਨ ਪੰਜ ਦੋ ਸਿਫਰ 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 ਤੇ ਫੋਨ ਕਰਕੇ ਜਾਂ ਅਦਾਲਤ ਦੀ ਵੈੱਬਸਾਈਟ ਰਾਹੀਂ ਪੁੱਛਗਿੱਛ ਦੀ ਬੇਨਤੀ ਜਮ੍ਹਾਂ ਕਰਕੇ ਵੀ ਸੰਪਰਕ ਕਰ ਸਕਦੇ ਹੋ। ਰਜਿਸਟਰੀ ਤੇ ਮੌਜੂਦ ਅਦਾਲਤ ਦਾ ਸਟਾਫ ਫਾਰਮਾਂ ਤੱਕ ਪਹੁੰਚ ਕਰਨ ਜਾਂ ਦਸਤਾਵੇਜ਼ਾਂ ਨੂੰ ਭਰਨ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ।
ਜੇਕਰ ਤੁਹਾਨੂੰ ਸਮਝਣ ਵਿੱਚ ਮਦਦ ਲਈ ਕਿਸੇ ਦੁਭਾਸ਼ੀਏ ਦੀ ਲੋੜ ਹੈ, ਤਾਂ ਤੁਸੀਂ ਦੁਭਾਸ਼ੀਏ ਦੀ ਮੰਗ ਕਰ ਸਕਦੇ ਹੋ। ਤੁਹਾਨੂੰ ਦੁਭਾਸ਼ੀਏ ਲਈ ਭੁਗਤਾਨ ਕਰਨ ਲਈ ਨਹੀਂ ਕਿਹਾ ਜਾਵੇਗਾ, ਹਾਲਾਂਕਿ ਅਦਾਲਤ ਦਾ ਸਟਾਫ ਤੁਹਾਨੂੰ ਕਾਨੂੰਨੀ ਸਲਾਹ ਨਹੀਂ ਦੇ ਸਕਦਾ ਹੈ।
ਜੇਕਰ ਮੇਰੀ ਸਮੀਖਿਆ ਫੇਲ੍ਹ ਹੋ ਜਾਂਦੀ ਹੈ ਤਾਂ ਇਸ ਦੇ ਖਰਚੇ ਕੀ ਹਨ?
ਇਹ ਜਾਣਨਾ ਮਹੱਤਵਪੂਰਨ ਹੈ ਕਿ ਅਦਾਲਤ ਵਿੱਚ ਆਪਣੇ ਦਸਤਾਵੇਜ਼ ਦਾਇਰ ਕਰਨ ਵੇਲੇ ਅਤੇ ਅਦਾਲਤੀ ਪ੍ਰਕਿਰਿਆ ਦੌਰਾਨ ਤੁਸੀਂ ਜੋ ਵੀ ਫੀਸਾਂ ਭਰਦੇ ਹੋ, ਉਹਨਾਂ ਤੋਂ ਇਲਾਵਾ ਤੁਹਾਡੇ ਮਾਮਲੇ ਨਾਲ ਜੁੜੇ ਕਾਨੂੰਨੀ ਖਰਚੇ ਵੀ ਹੋ ਸਕਦੇ ਹਨ। ਕਿਰਪਾ ਕਰਕੇ ਧਿਆਨ ਰੱਖੋ ਕਿ ਜੇਕਰ ਤੁਸੀਂ ਆਪਣੀ ਸਮੀਖਿਆ ਅਰਜ਼ੀ ਵਾਪਸ ਲੈ ਲੈਂਦੇ ਹੋ ਜਾਂ ਤੁਹਾਡੀ ਸਮੀਖਿਆ ਫੇਲ੍ਹ ਹੋ ਜਾਂਦੀ ਹੈ, ਤਾਂ ਤੁਹਾਨੂੰ ਆਪਣੇ ਖੁਦ ਦੇ ਕਾਨੂੰਨੀ ਖਰਚਿਆਂ ਦੇ ਨਾਲ-ਨਾਲ ਮੰਤਰੀ ਦੇ ਕੁਝ ਜਾਂ ਸਾਰੇ ਕਾਨੂੰਨੀ ਖਰਚਿਆਂ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਜਾ ਸਕਦਾ ਹੈ। ਇਹ ਹਜ਼ਾਰਾਂ ਡਾਲਰ ਤੱਕ ਹੋ ਸਕਦੇ ਹਨ। ਨਾ ਭਰੇ ਗਏ ਕਾਨੂੰਨੀ ਖਰਚੇ ਤੁਹਾਡੇ ਉੱਪਰ ਆਸਟ੍ਰੇਲੀਆਈ ਸਰਕਾਰ ਦਾ ਕਰਜ਼ਾ ਹੁੰਦੇ ਹਨ। ਤੁਹਾਨੂੰ ਭਵਿੱਖ ਦੀਆਂ ਵੀਜ਼ਾ ਅਰਜ਼ੀਆਂ 'ਤੇ ਤੁਹਾਡੇ ਉੱਪਰ ਆਸਟ੍ਰੇਲੀਆਈ ਸਰਕਾਰ ਦੇ ਹੋਣ ਵਾਲੇ ਕਰਜ਼ੇ ਦੇ ਪ੍ਰਭਾਵ ਬਾਰੇ ਕਾਨੂੰਨੀ ਸਲਾਹ ਲੈਣੀ ਚਾਹੀਦੀ ਹੈ। ਮੇਰੇ ਵੀਜ਼ਾ ਸੰਬੰਧੀ ਕੇਸ ਨੂੰ ਅਦਾਲਤ ਰਾਹੀਂ ਕਿਵੇਂ ਨਜਿੱਠਿਆ ਜਾਵੇਗਾ? ਅਦਾਲਤੀ ਪ੍ਰਕਿਰਿਆ ਨੂੰ ਬਿਹਤਰ ਢੰਗ ਨਾਲ ਸਮਝਣ ਲਈ ਅਤੇ ਵੀਡੀਓ ਤਿੰਨ, ਜਦੋਂ ਮੈਂ ਅਦਾਲਤ ਵਿੱਚ ਹਾਜ਼ਰ ਹੋਵਾਂ ਤਾਂ ਮੈਨੂੰ ਕੀ ਪਤਾ ਹੋਣਾ ਚਾਹੀਦਾ ਹੈ, ਦੇਖਣਾ ਯਕੀਨੀ ਬਣਾਓ। ਤੁਸੀਂ ਅਦਾਲਤ ਦੀ ਵੈੱਬਸਾਈਟ 'ਤੇ ਫੀਸਾਂ, ਖਰਚਿਆਂ ਅਤੇ ਫੀਸ ਮੁਆਫੀਆਂ ਸਮੇਤ ਅਦਾਲਤੀ ਪ੍ਰਕਿਰਿਆ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।